ਜਦੋਂ ਮੈਂ ਜਹਾਜ਼ੇ ਚੜ੍ਹਿਆ ਤਾਂ ਉਦੋਂ ਹੀ ਮੈਨੂੰ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਆਪਾਂ ਸ਼ਾਇਦ ਕੁਛ ਨਾ ਕੁਛ ਗਲਤ ਕਰਨ ਲੱਗੇ ਹਾਂ।
ਇੱਕਦਮ ਕਹਿ ਤਾ ਕਿ ਅਸੀਂ ਹੁਣ ਇੰਡੀਆ ਚੱਲੀਏ, ਵਾਪਸ ਚੱਲੀਏ।
ਹੂੰ
ਮਨ ਫਿਰ ਸੋਚਦਾ ਸੀ ਕਿ ਯਾਰ ਆਪਾਂ ਐਡੀ ਸੋਹਣੀ ਥਾਂ ਛੱਡ ਕੇ, ਆਪਣਾ ਘਰ-ਬਾਰ ਛੱਡ ਕੇ, ਜਿੱਥੇ ਜੰਮੇ ਪਲੇ ਹਾਂ ਉਹ ਜਗ੍ਹਾ ਛੱਡ ਕੇ ਆਪਾਂ ਬੇਗਾਨੇ ਮੁਲਕ ਦੇ ਵਿੱਚ ਡੇਰੇ ਪੱਕੇ ਕਰਦੇ ਪਏ ਹਾਂ, ਇਹ ਕਿਤੇ ਨਾ ਕਿਤੇ ਗਲਤ ਗੱਲ ਹੈ।
ਹੂੰ ਹੂੰ ਹੂੰ
ਜਦੋਂ ਆਪਾਂ ਦਸ ਬਾਰਾਂ ਘੰਟੇ ਕਿਸੇ ਦੀ ਫੀਲਡ ਵਿੱਚ ਖਲੋ ਕੇ ਆਪਾਂ ਕੰਮ ਕਰਦੇ ਹਾਂ ਤਾਂ ਫਿਰ ਲੱਗਦਾ ਕਿ ਯਾਰ ਇਹ ਚੀਜ਼ ਚਲੋ ਠੀਕ ਆ, ਇਹ ਸਾਨੂੰ ਪੈਸੇ ਜ਼ਰੂਰ ਜ਼ਿਆਦਾ ਦਿੰਦੇ ਨੇ, ਅਤੇ ਜੇ ਇਹੀ ਦਸ ਘੰਟੇ ਆਪਾਂ ਆਪਣੇ ਘਰ ਜਾ ਕੇ ਕੋਈ ਕੰਮ ਕਰੀਏ ਤਾਂ ਕਿਉਂ ਨਹੀਂ ਆਪਾਂ ਸਕਸੈਸਫੁਲ ਹੋ ਸਕਦੇ?
ਹਾਂ ਹੂੰ ਹਾਂ
ਅਤੇ ਜ਼ਰੂਰ ਆਪਾਂ ਇੱਕ ਮਹੀਨੇ ਦਾ ਪੰਜ ਲੱਖ ਦਸ ਲੱਖ ਕਮਾ ਸਕਦੇ ਹਾਂ, ਪਰ ਜੇ ਤੁਸੀਂ ਇਹ ਚੀਜ਼ ਕਮਾ ਰਹੇ ਹੋ ਤਾਂ ਤੁਹਾਡੇ ਖਰਚੇ ਵੀ ਬਹੁਤ ਜ਼ਿਆਦਾ ਨੇ।
ਹੂੰ ਉੱਥੇ ਵਧੀਆ ਲੱਗਦਾ ਸੀਗਾ ਰਹਿਣਾ ਕਿ ਜਾਂ ਇੱਥੇ ਵਧੀਆ ਲੱਗਦਾ?
ਨਹੀਂ, ਹੁਣ ਤੇ ਮੈਨੂੰ ਇੱਥੇ ਬਹੁਤਾ ਇੱਥੇ ਜ਼ਿਆਦਾ ਵਧੀਆ।
ਹਾਂ।
ਉੱਥੇ ਨਾ ਲਾਈਫ ਜਿਹੜੀ ਬਹੁਤ ਰੇਸ ਜਿਹੀ ਲੱਗੀ ਹੋਈ ਹੈ।
ਅੱਛਾ।
ਇੱਥੇ ਉਹ ਚੀਜ਼ ਨਹੀਂ ਹੈਗੀ, ਇੱਥੇ ਸਾਡੇ ਕੋਲ ਖੁੱਲ੍ਹਾ ਟਾਈਮ ਹੈ।
ਹਾਂ। ਹੂੰ
ਜਿਵੇਂ ਸਿੱਧੂ ਮੂਸੇਵਾਲੇ ਦਾ ਬਹੁਤ ਜ਼ਿਆਦਾ ਬੋਲਬਾਲਾ ਸੀ ਕਿਉਂਕਿ ਤਾਜ਼ਾ ਤਾਜ਼ਾ ਉਦੋਂ ਮਰਡਰ ਹੋਇਆ ਸੀ।
ਹੂੰ ਹੂੰ
ਫਿਰ ਮੈਂ ਵੀ ਸੋਚਿਆ ਕਿ ਜਦੋਂ ਪਹਿਲੀ ਬਰਸੀ ਹੋਏਗੀ ਸਿੱਧੂ ਮੂਸੇਵਾਲੇ ਦੀ, ਮੈਂ ਵੀ ਉਸੇ ਦਿਨ ਹੀ ਆਪਣੇ ਪਿੰਡ ਪਹੁੰਚਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਅੱਜ ਦੀ ਕਹਾਣੀ ਰਿਵਰਸ ਮਾਈਗ੍ਰੇਸ਼ਨ ਦੇ ਉੱਪਰ ਆਧਾਰਿਤ ਹੈ। ਮੇਰੇ ਨਾਲ ਸੁਖਜਿੰਦਰ ਸਿੰਘ ਔਰ ਤਰਨਜੀਤ ਕੌਰ ਮੌਜੂਦ ਹੈਗੇ ਨੇ, ਜਿਨ੍ਹਾਂ ਨੇ ਇੰਗਲੈਂਡ ਤੋਂ ਵਾਪਸੀ ਕੀਤੀ ਹੈ ਪੰਜਾਬ ਔਰ ਪੰਜਾਬ ਆ ਕੇ ਖੇਤੀਬਾੜੀ ਨੂੰ ਚੁਣਿਆ। ਬੜੀ ਸੋਹਣੀ ਕਹਾਣੀ ਹੈ, ਜਿੱਥੇ ਇੱਕ ਪਾਸੇ ਨੌਜਵਾਨ ਆਪਣੀ ਖੇਤੀਬਾੜੀ, ਆਪਣੀਆਂ ਜ਼ਮੀਨਾਂ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਉੱਥੇ ਸੁਖਜਿੰਦਰ ਸਿੰਘ ਹੋਣਾ ਨੇ ਬੜਾ ਸੋਹਣਾ ਫੈਸਲਾ ਲਿਆ, ਇੰਗਲੈਂਡ ਤੋਂ ਵਾਪਸੀ ਕੀਤੀ ਔਰ ਆਪਣੀ ਖੇਤੀ ਦੇ ਨਾਲ ਜੁੜੇ ਔਰ ਅੱਜ ਆਪਣੇ ਪਿੰਡ ਦੇ ਵਿੱਚ ਰਹਿ ਕੇ ਖੇਤੀਬਾੜੀ ਕਰ ਰਹੇ ਨੇ। ਤਾਂ ਗੱਲਬਾਤ ਸ਼ੁਰੂ ਕਰਦੇ ਹਾਂ। ਤਾਂ ਅ, ਸੁਖਜਿੰਦਰ ਜੀ, ਸਭ ਤੋਂ ਪਹਿਲਾਂ ਸਵਾਗਤ ਹੈਸ਼ਟੈਗ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਘਰ ਆਇਆਂ ਜੀ ਆਇਆਂ ਬਹੁਤ ਬਹੁਤ।
ਅੱਛਾ, ਧੰਨਵਾਦ। ਅ, ਸਭ ਤੋਂ ਪਹਿਲਾਂ ਸ਼ੁਰੂਆਤ ਇਹੀ ਕਰਦੇ ਹਾਂ ਕਿ ਕਦੋਂ ਸਬੱਬ ਬਣਿਆ, ਤੁਸੀਂ ਕਦੋਂ ਇੰਗਲੈਂਡ ਗਏ?
ਇਹ ਬਾਈ ਜੀ ਜਦੋਂ ਕਰੋਨਾ ਚੱਲ ਰਿਹਾ ਸੀ ਤਾਂ ਉਦੋਂ ਹੀ ਆਪਣਾ ਪਲਾਨ ਬਣਿਆ ਸੀ। ਜਿਵੇਂ ਮੈਂ ਪਹਿਲਾਂ ਵੀ ਕਾਫੀ ਟਾਈਮ ਵਾਰ ਦੱਸਿਆ ਕਿ ਜਿਹੜੇ ਆਪਣੇ ਮੇਰੇ ਬ੍ਰਦਰ ਨੇ ਦੋਨੋਂ, ਉਹ ਬਾਹਰ ਹੀ ਸੀ ਅਤੇ ਉਹਨਾਂ ਦੇ ਕਰਕੇ ਫਿਰ ਚਲੋ ਗੱਲ ਚੱਲਦੀ ਰਹਿੰਦੀ ਸੀ ਕਿ ਤੂੰ ਵੀ ਬਾਹਰ ਆ ਜਾ, ਬਾਹਰ ਆ ਜਾ।
ਜੀ।
ਵੈਸੇ ਤਾਂ ਆਪਣਾ ਚਲੋ ਇੱਥੇ ਠੀਕ ਸੀ ਸ਼ੁਰੂ ਤੋਂ ਕੰਮ ਕਾਰ, ਅਤੇ ਪਰ ਜਿਵੇਂ ਆਪਣੇ ਦੁਆਬੇ ਦੇ ਵਿੱਚ ਖਾਸ ਕਰਕੇ ਮੱਲੋ ਮੱਲੀ ਇੱਕ ਜਿਵੇਂ ਨਾ ਗੱਲ ਚੱਲਦੀ ਹੈ ਕਿ ਬਾਹਰ ਜਾਣਾ ਹੀ ਸਭ ਤੋਂ ਐਂਡ ਪੁਆਇੰਟ ਹੈ ਜ਼ਿੰਦਗੀ ਦਾ, ਜੇ ਬੰਦਾ ਬਾਹਰ ਨਾ ਗਿਆ ਤਾਂ ਮਤਲਬ ਜ਼ਿੰਦਗੀ 'ਚ ਕੁਛ ਨਹੀਂ ਉਹਨੇ ਕੀਤਾ।
ਹਾਂ। ਰਾਈਟ। ਹਾਂ।
ਅਤੇ ਉਸੇ ਚੀਜ਼ ਦਾ ਮੈਂ ਸ਼ਿਕਾਰ ਹੋਇਆ ਸੀ ਉਦੋਂ, ਅਤੇ ਮੈਨੂੰ ਸਾਰਿਆਂ ਨੇ ਜ਼ੋਰ ਜ਼ੋਰ ਲਾ ਕੇ ਤਾਂ ਕਿਹਾ, ਚਲੋ ਮੇਰਾ ਫਿਰ ਨਾਲ ਮਨ ਬਣ ਗਿਆ।
ਅੱਛਾ।
ਕਰੋਨਾ ਦੇ ਵਿੱਚ ਆਪਾਂ ਵਿਹਲੇ ਹੀ ਘਰੇ, ਤਾਂ ਉਦੋਂ ਮਨ ਬਣ ਗਿਆ ਅਤੇ ਫਿਰ ਮੈਂ ਚਲਾ ਗਿਆ ਸੀ।
ਰਾਈਟ।
ਹਾਂਜੀ।
ਠੀਕ ਹੈ, ਫਿਰ ਕਿੰਨਾ ਸਮਾਂ ਤੁਸੀਂ ਰਹੇ ਉੱਥੇ?
ਅਤੇ ਉੱਥੇ ਮੈਂ ਲਗਭਗ ਤਿੰਨ ਕੁ ਸਾਲ ਰਿਹਾ ਭਾਜੀ, ਵਿਦ ਫੈਮਿਲੀ ਗਿਆ ਸੀ।
ਠੀਕ ਹੈ।
ਉੱਥੇ ਜਾ ਕੇ ਮੇਰੀ ਬੇਟੀ ਦਾ ਫਿਰ ਜਨਮ ਹੋਇਆ ਸੀ ਅਤੇ ਦੋ ਢਾਈ ਸਾਲ ਉਹ ਉੱਥੇ ਰਹੀ, ਬਾਕੀ ਆਪਾਂ ਸਮਾਂ ਰਹੇ ਹਾਂ ਉੱਥੇ।
ਹੂੰ। ਠੀਕ ਹੈ। ਠੀਕ ਹੈ। ਕੀ ਫਿਰ ਮਹਿਸੂਸ ਕੀ ਕੀਤਾ, ਜੋ ਗੱਲਾਂ ਇੱਥੇ ਹੁੰਦੀਆਂ ਸੀ ਜਾਂ ਜਿਹੜੀਆਂ ਚੀਜ਼ਾਂ ਜ਼ਿਹਨ 'ਚ ਸੀਗੀਆਂ ਕਿ ਸ਼ਾਇਦ ਬਾਹਰ ਦੇ ਵਿੱਚ ਜਾ ਕੇ ਉੱਥੇ ਬਹੁਤ ਪੈਸਾ ਹੈ ਜਾਂ ਬੜੀ ਵਧੀਆ ਉੱਥੇ ਜ਼ਿੰਦਗੀ ਹੈ, ਉਹੀ ਹੋਇਆ ਸਾਰਾ ਕੁਝ ਕਿ ਜਾਂ ਉਲਟ ਸੀ ਉੱਥੇ?
ਹਾਂਜੀ।
ਜਿਹੜੀ ਭਾਜੀ ਗੱਲ ਪੈਸੇ ਦੀ ਹੈ, ਪੈਸਾ ਤਾਂ ਖੈਰ ਉੱਥੇ ਹੈਗਾ ਹੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਪੰਜਾਬ ਨੂੰ ਜਿਹੜੀ ਬਹੁਤ ਵੱਡਾ ਜਿਹੜਾ ਤੁਸੀਂ ਗਰੋਥ ਜਿਹੜੀ ਪੰਜਾਬ ਦੀ ਦੇਖਦੇ ਹੋ, ਉਹ ਬਾਹਰ ਦੇ ਸਿਰ 'ਤੇ ਹੀ ਹੈ, ਹੈ ਨਾ।
ਹੂੰ ਹਾਂ ਰਾਈਟ।
ਇਹ ਤਾਂ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈਗਾ। ਅਤੇ ਬਾਕੀ ਜਿਹੜੀ ਗੱਲ ਸੈਟਿਸਫੈਕਸ਼ਨ ਦੀ ਹੈ, ਉਹ ਹੁਣ ਹਰ ਬੰਦੇ ਦਾ ਆਪੋ ਆਪਣਾ ਸੁਭਾਅ ਹੁੰਦਾ।
ਹੂੰ
ਹੁਣ ਸਾਨੂੰ ਪੈਸਾ ਨਹੀਂ ਸੈਟਿਸਫਾਈ ਕਰ ਪਾਇਆ, ਹੁਣ ਜਿਨ੍ਹਾਂ ਨੂੰ ਸੈਟਿਸਫਾਈ ਕਰਦਾ ਉਹ ਬੈਠੇ ਨੇ ਉੱਥੇ, ਪਰ ਸਾਨੂੰ ਤਾਂ ਪੈਸੇ ਨੇ ਨਹੀਂ ਸੈਟਿਸਫੈਕਸ਼ਨ ਦਿੱਤੀ, ਕਿਉਂਕਿ ਉਹਦੇ ਨਾਲ ਨਾਲ ਹੋਰ ਵੀ ਕਈ ਚੀਜ਼ਾਂ ਹੁੰਦੀਆਂ, ਤੁਹਾਡਾ ਪਰਿਵਾਰ ਹੁੰਦਾ, ਤੁਹਾਡੇ ਰਿਸ਼ਤੇਦਾਰ, ਭੈਣ ਭਰਾ, ਤੁਹਾਡੀ ਜ਼ਮੀਨ ਜਾਇਦਾਦ, ਸਾਰਾ ਕੁਛ, ਤੁਹਾਡਾ ਪਿੰਡ, ਸਾਰਾ ਕੁਛ ਇਕੱਠਾ ਚੱਲਦਾ।
ਹੂੰ
ਸੋ ਉਹ ਉਹ ਵੀ ਚੀਜ਼ ਸੀ ਨਾਲ, ਉਹ ਕਿਤੇ ਨਾ ਕਿਤੇ ਫਿਰ ਜਿਹੜੀ ਜਿਹੜੀ ਮਿਸਮੈਚ ਸੀ ਉਹ ਫਿਰ ਹੁੰਦਾ ਹੀ ਰਿਹਾ, ਕਿਉਂਕਿ ਇੱਕ ਪਾਸੇ ਪੈਸਾ ਆਪਾਂ ਰੋਜ਼ ਲੈ ਰਹੇ ਸੀ, ਹੈ ਨਾ, ਦੂਸਰੀ ਸਾਈਡ ਸਾਡਾ ਜਿਹੜਾ ਸਾਡਾ ਕਲਚਰ ਹੈ, ਸਾਡਾ ਪੰਜਾਬ ਦਾ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਆਪਾਂ ਦੇਖਿਆ ਹੀ ਪੰਜਾਬ ਦਾ ਉਭਾਰ ਬਹੁਤ ਜ਼ਿਆਦਾ ਇਸ ਟਾਈਮ, ਪੰਜਾਬ ਦੀ ਗੱਲ ਬਹੁਤ ਜ਼ਿਆਦਾ ਹੋਣ ਲੱਗ ਗਈ, ਜਿਹੜੀ ਹੋਣੀ ਬਹੁਤ ਚੰਗੀ ਗੱਲ ਹੈ।
ਹੂੰ ਰਾਈਟ। ਹੂੰ ਹੂੰ ਹੂੰ
ਸੋ ਉਹ ਚੀਜ਼ਾਂ ਵੀ ਕਿਤੇ ਨਾ ਕਿਤੇ ਨਾਲ ਭਾਰੂ ਨੇ, ਅਤੇ ਤਾਂ ਕਰਕੇ ਮਨ ਫਿਰ ਸੋਚਦਾ ਸੀ ਕਿ ਯਾਰ ਆਪਾਂ ਐਡੀ ਸੋਹਣੀ ਥਾਂ ਛੱਡ ਕੇ, ਆਪਣਾ ਘਰ ਬਾਰ ਛੱਡ ਕੇ, ਜਿੱਥੇ ਜੰਮੇ ਪਲੇ ਹਾਂ ਉਹ ਜਗ੍ਹਾ ਛੱਡ ਕੇ ਆਪਾਂ ਬੇਗਾਨੇ ਮੁਲਕ ਦੇ ਵਿੱਚ ਡੇਰੇ ਪੱਕੇ ਕਰਦੇ ਪਏ ਹਾਂ, ਇਹ ਕਿਤੇ ਨਾ ਕਿਤੇ ਗਲਤ ਗੱਲ ਹੈ।
ਹੂੰ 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 ਇਹ ਫਿਰ ਕਦੋਂ ਅਹਿਸਾਸ ਹੋਇਆ ਤੁਹਾਨੂੰ ਉੱਥੇ ਜਾ ਕੇ, ਕਿੰਨਾ ਸਮਾਂ ਲੱਗਾ, ਕਦੋਂ ਜ਼ਿਹਨ 'ਚ ਆਇਆ ਕਿ ਨਹੀਂ ਪੰਜਾਬ ਬੈਟਰ ਹੈ?
ਇਹ ਭਾਜੀ ਜਦੋਂ ਮੈਂ ਗਿਆ ਸੀ ਉਸੇ ਦਿਨ ਹੀ ਮੈਨੂੰ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਜਿੰਨੀ ਦੇਰ ਤੱਕ ਆਪਾਂ ਕੋਈ ਕੰਮ ਨਹੀਂ ਕਰਦੇ ਮਹਿਸੂਸ ਨਹੀਂ ਹੁੰਦੀ ਉਹਦੀ, ਹੈ ਨਾ, ਸਹੀ ਜਿਹੜੀ ਉਹਦੀ ਪਛਾਣ ਨਹੀਂ ਹੁੰਦੀ ਕਿ ਕੀ ਗੱਲ ਕੀ ਹੈ।
ਹਾਂ।
ਜਦੋਂ ਮੈਂ ਜਹਾਜ਼ੇ ਚੜ੍ਹਿਆ ਤਾਂ ਉਦੋਂ ਹੀ ਮੈਨੂੰ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਆਪਾਂ ਸ਼ਾਇਦ ਕੁਛ ਨਾ ਕੁਛ ਗਲਤ ਕਰਨ ਲੱਗੇ ਹਾਂ, ਕਿਉਂਕਿ ਮਾਤਾ ਪਿਤਾ ਜਦੋਂ ਏਅਰਪੋਰਟ ਚੜ੍ਹਾਉਣ ਗਏ ਉਹਨਾਂ ਨੇ ਵੀ ਬੜਾ ਮਨ ਛੋਟਾ ਕੀਤਾ।
ਅੱਛਾ। ਹੂੰ
ਸਾਡੇ ਦੋਨੋਂ ਭਰਾ ਮੇਰੇ ਉੱਥੇ ਨੇ, ਅਤੇ ਉਹਨਾਂ ਨੇ ਵੀ ਮੈਨੂੰ ਇਹ ਵੀ ਸੀ ਕਿ ਚਲੋ ਹੁਣ ਆਪਾਂ ਆਪਾਂ ਤਾਂ ਉੱਥੇ ਜਾ ਕੇ ਖੁਸ਼ ਰਹਿ ਲਾਂਗੇ, ਪਰ ਪਿੱਛੋਂ ਘਰਦਿਆਂ ਨੂੰ ਕੋਈ ਗੱਲਬਾਤ ਹੁੰਦੀ, ਰੱਬ ਨਾ ਕਰੇ, ਜਾਂ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ ਨਾ, ਅਤੇ ਆਪਾਂ ਕਾਸੇ ਜੋਗੇ ਨਹੀਂ ਹੈਗੇ।
ਹੂੰ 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 ਹੂੰ
ਸੋ ਇਹ ਵੀ ਚੀਜ਼ਾਂ ਸੀ ਉਦੋਂ ਤੋਂ ਹੀ ਸ਼ੁਰੂ ਹੋ ਗਈਆਂ ਸੀ। ਫਿਰ ਉਹ ਹੌਲੀ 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 ਮਹਾਰਾਜ ਦੀ ਜਿਵੇਂ ਮਿਹਰ ਪੈਂਦੀ ਹੈ, ਤੁਹਾਨੂੰ ਪਤਾ ਡਿਸੀਜਨ ਵੱਡੇ ਨੇ, ਇੰਨਾ ਪੈਸਾ ਖਰਚ ਕੇ ਤੁਸੀਂ ਉੱਥੇ ਜਾਣਾ, ਫਿਰ ਉਸ ਤੋਂ ਬਾਅਦ ਸਾਰਾ ਕੰਮ ਕਾਰ ਆਪਣਾ ਛੱਡ ਕੇ, ਇਸਟੈਬਲਿਸ਼ ਚੀਜ਼ ਛੱਡ ਕੇ ਤੁਸੀਂ ਫਿਰ ਵਾਪਸ ਆਉਣਾ, ਉਹ ਫਿਰ ਥੋੜ੍ਹਾ ਸਮਾਂ ਲੱਗਿਆ ਉਹ ਚੀਜ਼ ਨੂੰ।
ਹੂੰ ਰਾਈਟ। ਹਾਂ। ਹੂੰ ਹੂੰ ਹੂੰ
ਅਤੇ ਤਾਂ ਕਰਕੇ ਗੱਲ ਤਾਂ ਉਦੋਂ ਹੀ ਸ਼ੁਰੂ ਹੋ ਗਈ ਸੀ, ਦਿਮਾਗ 'ਚ ਆਉਣੀ ਸ਼ੁਰੂ, ਗਲਤ ਕਰਿਆ ਆਪਾਂ, ਪਰ ਉਸ ਚੀਜ਼ ਨੂੰ ਫਿਰ ਪੂਰਾ ਗਰੋਨ ਅਪ ਹੁੰਦਿਆਂ ਥੋੜ੍ਹਾ ਜਿਹਾ ਟਾਈਮ ਲੱਗਿਆ ਕਿ ਹਾਂ ਫਿਰ ਤਾਂ ਕਰਕੇ ਉੱਥੇ ਸਮਾਂ ਰੁਕਣਾ ਪਿਆ।
ਹਾਂ। ਹੂੰ ਹੂੰ ਫਿਰ ਉਹ ਕਿਹੜੀ ਮੂਮੈਂਟ ਸੀਗੀ ਜਦੋਂ ਮਨ ਬਣਿਆ ਕਿ ਹੁਣ ਫਿਰ ਇਹ ਸਮਾਂ ਆ ਗਿਆ ਜਦੋਂ ਵਾਪਸੀ ਕਰਨੀ ਚਾਹੀਦੀ ਹੈ ਹੁਣ?
ਉਹ ਭਾਜੀ ਫਿਰ ਨਾ ਜਿਹੜਾ ਆਪਣਾ ਕਿਸਾਨੀ ਮੋਰਚਾ ਚੱਲਦਾ ਸੀ, ਉਸ ਦੌਰਾਨ ਆਪਾਂ ਮਹਿਸੂਸ ਕੀਤਾ ਕਿ ਜਿਹੜੇ ਵੱਡੇ ਵੱਡੇ ਚਿਹਰੇ ਨੇ ਪੰਜਾਬ ਦੇ ਨੌਜਵਾਨ ਨੇ ਜਿਹੜੇ, ਉਹਨਾਂ ਨੇ ਬਹੁਤ ਵੱਡੇ ਸਾਨੂੰ ਮਤਲਬ ਜਾਣੇ ਅਣਜਾਣੇ 'ਚ ਸਿੱਖਿਆ ਦਿੱਤੀ ਹੈ ਇਸ ਚੀਜ਼ ਦੀ।
ਹਾਂ। ਹੂੰ
ਜਿਵੇਂ ਦੀਪ ਸਿੱਧੂ ਬਾਈ ਆਪਣਾ ਪੂਰੀ ਜਿਹੜੀ ਇੰਡਸਟਰੀ ਛੱਡ ਕੇ, ਆਪਣੀ ਬਾਲੀਵੁੱਡ ਦੀ ਇੰਡਸਟਰੀ ਛੱਡ ਕੇ, ਬੰਬੇ ਛੱਡ ਕੇ ਆਪਣੇ ਘਰ ਪਰਤਿਆ।
ਹੂੰ ਹੂੰ
ਉਸ ਤੋਂ ਬਾਅਦ ਜਿਵੇਂ ਸਿੱਧੂ ਮੂਸੇਵਾਲਾ ਸੀ, ਉਹ ਵੀ ਆਪਣਾ ਐਡਾ ਵਧੀਆ ਸਕਸੈਸਫੁਲ ਕਰੀਅਰ ਛੱਡ ਕੇ, ਈਵਨ ਚੰਡੀਗੜ੍ਹ ਨੂੰ ਛੱਡ ਕੇ ਵੀ ਆਪਣੇ ਪਿੰਡ ਪਰਤਿਆ।
ਹੂੰ ਹੂੰ
ਸੋ ਇਹੋ ਜਿਹੀਆਂ ਚੀਜ਼ਾਂ ਕਿਤੇ ਨਾ ਕਿਤੇ ਸਾਡੇ ਨਾਲ ਹੀ ਚੱਲਦੀਆਂ ਰਹੀਆਂ।
ਹੂੰ
ਫਿਰ ਉਹਨਾਂ ਤੋਂ ਹੀ ਬੰਦਾ ਅਲਟੀਮੇਟਲੀ ਮੋਟੀਵੇਟ ਹੁੰਦਾ ਕਿ ਜੇ ਉਹ ਪੰਜਾਬ ਦੇ ਐਡੇ ਵੱਡੇ ਨਾਇਕ ਨੇ ਜਿਹੜੇ ਹੈ ਨਾ ਇਸ ਟਾਈਮ ਦੇ, ਜੇ ਉਹ ਇਹੋ ਜਿਹੇ ਐਡੇ ਵੱਡੇ ਡਿਸੀਜ਼ਨ ਲੈ ਸਕਦੇ ਨੇ ਤਾਂ ਸਾਡੇ ਆਮ ਬੰਦਿਆਂ ਨੂੰ ਤਾਂ ਕੋਈ ਮੈਨੂੰ ਲੱਗਦਾ ਨਹੀਂ ਕਿ ਪ੍ਰੋਬਲਮ ਹੋਣੀ ਚਾਹੀਦੀ।
ਹੂੰ ਹੂੰ ਹਾਂ, ਅੱਛਾ, ਫਿਰ ਅ, ਭੈਣੇ, ਜਦੋਂ ਫਿਰ ਸੁਖਜਿੰਦਰ ਹੋਣਾ ਤੁਹਾਡੇ ਨਾਲ ਗੱਲਬਾਤ ਕੀਤੀ ਕਿ ਪੰਜਾਬ ਵਾਪਸੀ ਕਰੀਏ, ਇਹ ਫਿਰ ਤੁਹਾਨੂੰ ਇਹਨਾਂ ਨੇ ਦੱਸਿਆ ਸੀਗਾ ਕਿ ਜਾਂ ਇਹ ਮਿਊਚੁਅਲ ਡਿਸੀਜਨ ਸੀਗਾ ਤੁਹਾਡਾ?
ਨਹੀਂ, ਇਹਨਾਂ ਨੇ ਦੱਸਿਆ ਸੀ।
ਹਾਂ।
ਇਹ ਤੇ ਸਾਨੂੰ ਮਤਲਬ ਕਿ ਥੋੜ੍ਹੀ ਥੋੜ੍ਹੀ ਹਿੰਟ ਦਿੰਦੇ ਰਹੇ ਪਹਿਲਾਂ, ਇਹਨਾਂ ਨੇ ਡਾਇਰੈਕਟ ਗੱਲ ਨਹੀਂ ਸੀ ਕੀਤੀ ਸਾਡੇ ਨਾਲ।
ਅੱਛਾ। ਹਾਂ।
ਥੋੜ੍ਹੀ ਥੋੜ੍ਹੀ ਲਾਈਕ ਕਿਸੇ ਬਹਾਨੇ ਕਿ ਚੱਲੀਏ ਅਸੀਂ ਵਾਪਸ, ਇੱਦਾਂ ਬਹਾਨੇ ਨਾਲ ਪੁੱਛਣਾ ਕਿ ਕੀ ਕਹਿੰਦੀ ਅੱਗੋਂ।
ਹੂੰ। ਅੱਛਾ। ਹਾਂ। ਹੂੰ।
ਤੇ ਫਿਰ ਇੱਕ ਦਿਨ ਫਿਰ ਇਹਨਾਂ ਨੇ ਸਾਡੇ ਮੇ- ਮੇਰੇ ਨਾਲ ਤੇ ਮੇਰੀ ਦੀ ਨਾਲ ਸਾਡੇ ਨਾਲ ਗੱਲ ਕੀਤੀ ਕਿ ਅਸੀਂ ਆਹ ਡਿਸੀਜਨ ਲਿੱਤਾ ਦੋਨਾਂ ਬ੍ਰਦਰਸ ਨੇ, ਤੇ ਤੁਸੀਂ ਦੱਸੋ ਕੀ ਕਰਨਾ।
ਠੀਕ ਹੈ। ਹੂੰ। ਹੂੰ। ਠੀਕ ਹੈ।
ਤੇ ਫਿਰ ਅਸੀਂ ਇਹੀ ਕਿਹਾ ਹੁਣ ਪਹਿਲਾਂ ਸੋਚ ਤਾਂ ਲੈਣ ਦਿਓ।
ਹਾਂ, ਬਹੁਤ ਔਖਾ ਹੁੰਦਾ ਹੈ।
ਹਾਂਜੀ, ਕਿ ਇੱਕਦਮ ਕਹਿ ਤਾ ਕਿ ਅਸੀਂ ਹੁਣ ਇੰਡੀਆ ਚੱਲੀਏ, ਵਾਪਸ ਚੱਲੀਏ।
ਹਾਂ। ਹੂੰ। ਹਾਂ।
ਤੇ ਪਰ ਅਲਟੀਮੇਟ ਅਸੀਂ ਮੰਨ ਗਏ।
ਅੱਛਾ, ਇਹ ਫਿਰ ਤੁਸੀਂ ਵੀ ਮਹਿਸੂਸ ਕੀਤਾ ਸੀਗਾ, ਜਿਵੇਂ ਸੁਖਜਿੰਦਰ ਕਹਿੰਦੇ ਕਿ ਪੰਜਾਬ ਬਹੁਤ ਸੋਹਣਾ ਸੀਗਾ, ਅਸੀਂ ਆਪਦੀ ਮਿੱਟੀ ਛੱਡ ਕੇ ਉੱਥੇ ਆ ਗਏ, ਤੁਹਾਡੇ ਵੀ ਇਹ ਜ਼ਿਹਨ 'ਚ ਗੱਲਾਂ ਚੱਲਦੀਆਂ ਸੀਗੀਆਂ ਕਿ ਜਾਂ ਤੁਹਾਨੂੰ ਇੱਕ ਅ, ਬਤੌਰ ਵਾਈਫ ਇਹ ਡਿਸੀਜਨ ਲੈਣਾ ਪਿਆ?
ਹਾਂਜੀ। ਹਾਂਜੀ। ਨਹੀਂ ਨਹੀਂ, ਫੀਲ ਤੇ ਹੁੰਦਾ ਸੀ ਕਿ ਅਸੀਂ ਇੱਥੋਂ ਗਏ ਹਾਂ, ਕਿਉਂਕਿ ਕਦੇ ਸੋਚਿਆ ਨਹੀਂ ਸੀ ਉੱਥੇ ਜਾਣਾ, ਤੇ ਅਚਾਨਕ ਚਲੇ ਗਏ।
ਹਾਂ। ਹੂੰ। ਹਾਂ।
ਤੇ ਧਿਆਨ ਤਾਂ ਇੱਥੇ ਹੈਗਾ ਸੀ ਕਿ ਆਪਾਂ ਕੁਛ ਪਤਾ ਨਹੀਂ ਕੀ ਕੁਛ ਛੱਡ ਆਏ ਆ।
ਹਾਂ।
ਤੇ
ਫਿਰ ਕੀ ਮਹਿਸੂਸ ਕੀ ਕੀਤਾ ਤੁਸੀਂ ਜਦੋਂ ਇੱਥੋਂ ਬਾਹਰ ਗਏ ਜਾ ਕੇ? ਉੱਥੇ ਦੀ ਲਾਈਫ ਕਹਿੰਦੇ ਬਹੁਤ ਟਫ ਹੈ, ਹਸਬੈਂਡ ਵਾਈਫ ਦੋਨਾਂ ਨੂੰ ਜੋਬ ਕਰਨੀ ਪੈਂਦੀ ਹੈ। ਜਿਵੇਂ ਇੱਥੇ ਤਾਂ ਤੁਸੀਂ ਇਕੱਠੇ ਰਹਿੰਦੇ ਹੋ, ਉੱਥੇ ਇਹ ਚੀਜ਼ਾਂ ਸੀ ਕਿ ਜਾਂ ਇਹ ਵੀ ਚੀਜ਼ਾਂ ਜ਼ਿਹਨ 'ਚ ਰਹਿੰਦੀਆਂ ਸੀਗੀਆਂ?
ਹਾਂਜੀ। ਨਹੀਂ, ਉੱਥੇ ਇੱਦਾਂ ਮੈਨੂੰ ਇਹ ਫੀਲ ਨਹੀਂ ਹੋਇਆ ਕਿਉਂਕਿ ਜੋਬ ਤੇ ਹੀ ਕਰਦੇ ਸੀ, ਮੈਂ ਘਰ ਰਹਿੰਦੀ ਸੀ।
ਠੀਕ ਹੈ। ਹੂੰ।
ਕਿਉਂਕਿ ਮੇਰੀ ਛੋਟੀ ਬੇਟੀ ਅਸ ਕੰਮ ਨਹੀਂ ਸੀ
ਕਿਉਂਕਿ ਸਾਡੀ ਛੋਟੀ ਡਾਟਰ ਉੱਥੇ ਜਾ ਕੇ ਬੋਰਨ ਹੋਈ ਸੀ ਤਾਂ ਕਰਕੇ
ਅੱਛਾ।
ਮੈਂ ਕਰ ਸਕਦੀ, ਮੈਂ ਕਰ ਨਹੀਂ ਸੀ ਸਕਦੀ।
ਫਿਰ ਕੰਮ ਨਹੀਂ ਸੀ ਕਰ ਸਕਦੇ। ਹਾਂਜੀ ਹਾਂ, ਅਤੇ
ਠੀਕ ਹੈ।
ਤੇ ਵੈਸੇ ਮੈਨੂੰ ਲੋੜ ਵੀ ਨਹੀਂ ਪਈ।
ਤਾਂ ਕਰਕੇ ਫਿਰ ਕੰਮ ਤਾਂ ਇੱਕ ਬੰਦਾ ਹੀ ਕਰ ਸਕਦਾ ਸੀ।
ਅੱਛਾ, ਠੀਕ ਹੈ। ਅੱਛਾ, ਫਿਰ ਸੁਖਜਿੰਦਰ, ਤੁਸੀਂ ਫਿਰ ਕੰਮ ਕਰਨ ਜਾਂਦੇ ਸੀਗੇ ਹਨਾ, ਇੱਕ ਪਾਸੇ ਇੱਥੇ ਤੁਸੀਂ ਖੇਤੀਬਾੜੀ ਕਰਦੇ ਸੀਗੇ, ਉਦੋਂ ਕਰਦੇ ਸੀਗੇ ਕਿ ਜਾਂ ਫਿਰ ਉਦੋਂ ਨਹੀਂ ਸੀ ਸ਼ੁਰੂ ਕੀਤੀ?
ਨਹੀਂ, ਖੇਤੀ ਅਸੀਂ ਸ਼ੁਰੂ ਤੋਂ ਹੀ ਕਰਦੇ ਹਾਂ, ਸਾਡੇ ਪੇਰੈਂਟਸ ਕਰਦੇ ਹੀ ਨੇ, ਸ਼ੁਰੂ ਤੋਂ ਹੀ ਕਰਦੇ ਹਾਂ ਆਪਾਂ ਬਹੁਤ।
ਠੀਕ ਹੈ।
ਹਾਂਜੀ।
ਉੱਥੇ ਫਿਰ ਜਾ ਕੇ ਜਦੋਂ ਜੋਬ ਕਰਨੀ ਪਈ, ਦਸ ਦਸ ਬਾਰਾਂ ਬਾਰਾਂ ਘੰਟੇ ਦੀਆਂ ਸ਼ਿਫਟਾਂ ਹੁੰਦੀਆਂ ਨੇ, ਉਦੋਂ ਚੇਤੇ ਆਉਂਦਾ ਫਿਰ ਪਿੱਛੇ ਪੰਜਾਬ?
ਬਿਲਕੁਲ, ਮੈਂ ਉਹੀ ਦੱਸਿਆ ਤੁਹਾਨੂੰ, ਜਦੋਂ ਆਪਾਂ ਦਸ ਬਾਰਾਂ ਘੰਟੇ ਕਿਸੇ ਦੀ ਫੀਲਡ ਵਿੱਚ ਖਲੋ ਕੇ ਆਪਾਂ ਕੰਮ ਕਰਦੇ ਹਾਂ ਤਾਂ ਫਿਰ ਲੱਗਦਾ ਕਿ ਯਾਰ ਇਹ ਚੀਜ਼ ਚਲੋ ਠੀਕ ਆ, ਇਹ ਸਾਨੂੰ ਪੈਸੇ ਜ਼ਰੂਰ ਜ਼ਿਆਦਾ ਦਿੰਦੇ ਨੇ, ਅਤੇ ਜੇ ਇਹੀ ਦਸ ਘੰਟੇ ਆਪਾਂ ਆਪਣੇ ਘਰ ਜਾ ਕੇ ਕੋਈ ਕੰਮ ਕਰੀਏ ਤਾਂ ਕਿਉਂ ਨਹੀਂ ਆਪਾਂ ਸਕਸੈਸਫੁਲ ਹੋ ਸਕਦੇ?
ਹਾਂ। ਹੂੰ। ਹਾਂ।
ਇਹ ਚੀਜ਼ ਤਾਂ ਫਿਰ ਦਿਮਾਗ 'ਚ ਟ੍ਰਿਗਰ ਕਰਦੀ ਹੈ। ਮਤਲਬ ਇਹ ਕੋਈ ਛੋਟੀ ਗੱਲ ਨਹੀਂ ਹੈਗੀ ਕਿ ਤੁਸੀਂ ਹਰ ਰੋਜ਼ ਦਸ ਬਾਰਾਂ ਘੰਟੇ ਕੰਮ ਕਰੋ ਕਿਤੇ, ਤਾਂ ਫਿਰ ਉਹ ਚੀਜ਼ ਤਾਂ ਮਤਲਬ ਤੁਹਾਡੇ ਦਿਮਾਗ 'ਚ ਆਉਣੀ ਚਾਹੀਦੀ ਹੈ ਕਿ ਯਾਰ ਤੁਸੀਂ ਇਹ ਚੀਜ਼ ਕਿਸੇ ਹੋਰ ਲਈ ਕਰ ਰਹੇ ਹੋ, ਜੇ ਆਪਣੇ ਲਈ ਕਰੋ ਤਾਂ ਕਿਉਂ ਨਾ ਤੁਸੀਂ ਮਤਲਬ ਕਾਮਯਾਬ ਹੋਵੋਗੇ।
ਹੂੰ। ਹਾਂ। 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 ਹੂੰ ਬੜਾ ਔਖਾ ਹੁੰਦਾ ਡਿਸੀਜਨ। ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਸੀਗੇ ਔਰ ਪਿੱਛੇ ਕੌਣ ਰਹਿ ਗਿਆ, ਕਿ ਜਾਂ ਸਾਰੇ ਤੁਸੀਂ ਬ੍ਰਦਰ ਬਾਹਰ ਚਲੇ ਗਏ ਸੀਗੇ ਉਦੋਂ?
ਨਹੀਂ, ਅਸੀਂ ਸਾਰੇ ਬ੍ਰਦਰ ਹੀ ਬਾਹਰ ਸੀ।
ਹੂੰ।
ਫਿਰ ਸਾਡੇ ਪਿੱਛੇ ਜਿਵੇਂ ਘਰ ਦੇ ਮੇਰੇ ਮਾਤਾ ਪਿਤਾ, ਬਾਕੀ ਹੋਰ ਆਪਣਾ ਪਰਿਵਾਰ ਹੈ ਜਿਹੜਾ ਉਹ ਪਿੱਛੇ ਸੀ ਆਪਣਾ। ਹਾਂਜੀ।
ਠੀਕ ਹੈ। ਫਿਰ ਉੱਥੋਂ ਡਿਸਾਈਡ ਹੋ ਗਿਆ ਸੀਗਾ ਕਿ ਜਾ ਕੇ ਹੁਣ ਖੇਤੀ ਹੀ ਕਰਨੀ ਹੈ?
ਹਾਂਜੀ, ਬਿਲਕੁਲ। ਖੇਤੀ ਤਾਂ ਚਲੋ ਆਪਾਂ ਬਾਈ ਡਿਫਾਲਟ ਕਰਦੇ ਹੀ ਹਾਂ, ਪਰ ਆਪ ਕਰਨੀ ਹੈ ਇਹਦੇ ਲਈ ਮੈਂ ਮਨ ਬਣਾ ਲਿਆ ਸੀ ਪੂਰਾ ਕਿ ਹੁਣ ਮੈਂ ਪਿੰਡ ਦੇ ਵਿੱਚ ਰਹਿ ਕੇ ਆਪਣਾ ਖੇਤੀ ਕਰਨੀ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਅਸੀਂ ਚਲੋ ਕੰਮ ਤਾਂ ਬੰਦਾ ਕਰ ਹੀ ਲੈਂਦਾ, ਹਰ ਬੰਦਾ ਆਪਣਾ ਰੋਟੀ ਪਾਣੀ ਮਹਾਰਾਜ ਨੇ ਜਿਹਨੇ ਭੇਜੇ ਆ ਸਾਨੂੰ ਇਸ ਧਰਤੀ 'ਤੇ ਹੈ ਨਾ, ਉਹਨੇ ਕੋਈ ਨਾ ਕੋਈ ਅਰੇਂਜਮੈਂਟ ਕਰਕੇ ਭੇਜੇ ਆ।
ਹੂੰ। ਹੂੰ। ਹਾਂ।
ਪਰ ਮੈਂ ਹਮੇਸ਼ਾ ਇਹ ਸੋਚਦਾ ਵਾਂ ਕਿ ਜਿਹੜੀ ਨੌਜਵਾਨੀ ਸਾਡੀ ਖੇਤੀ ਨਾਲੋਂ ਟੁੱਟੀ ਹੈ, ਉਹਦਾ ਸਭ ਤੋਂ ਵੱਡਾ ਕਾਰਨ ਲੱਭਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ।
ਅਤੇ ਮੈਨੂੰ ਲੱਗਦਾ ਕਿ ਉਹ ਖੇਤੀ ਆਪ ਕਰਕੇ ਹੀ ਪਤਾ ਲੱਗ ਸਕਦਾ ਕਿ ਇਹ ਕਿੰਨੀ ਕੁ ਲਾਹੇਵੰਦ ਹੈ ਅਤੇ ਕਿੰਨੀ ਕੁ ਨੁਕਸਾਨਦਾਇਕ ਹੈ।
ਹੂੰ। ਹੂੰ।
ਕਿਉਂਕਿ ਅੱਜ ਸਾਡੇ ਬੱਚੇ ਨੇ ਜਿਹੜੇ ਉਹ ਵੀਹ ਪੱਚੀ ਹਜ਼ਾਰ, ਤੀਹ ਹਜ਼ਾਰ ਦੀ ਨੌਕਰੀ ਕਰਨ ਨੂੰ ਤਿਆਰ ਨੇ, ਪਰ ਆਪਣੇ ਖੇਤਾਂ ਵਿੱਚ ਕੰਮ ਕਰਨਾ ਨਹੀਂ ਉਹਨਾਂ ਨੂੰ ਵਾਜਬ ਲੱਗਦਾ।
ਰਾਈਟ। ਹੂੰ।
ਸੋ ਇਹਦੇ ਕੀ ਕਾਰਨ ਨੇ, ਕਿਉਂ ਇੰਨਾ ਜ਼ਿਆਦਾ ਆਪਾਂ ਇਹਨੂੰ ਬੈਕ 'ਤੇ ਲੈ ਕੇ ਆਏ ਹਾਂ? ਕੀ ਸਾਡੇ ਮਨਾਂ ਦੇ ਵਿੱਚ ਆਪਾਂ ਹੁਣ ਝੋਨੇ ਦਾ ਸੀਜ਼ਨ ਚੱਲਦਾ ਪਿਆ, ਤਾਂ ਆਪਾਂ ਚਾਰ ਕੁ ਦਿਨ ਆਪਾਂ ਮੈਲੇ ਕੱਪੜੇ ਪਾ ਲਈਏ ਤਾਂ ਲੋਕਾਂ ਲੋਕ ਮਤਲਬ ਇਹ ਸਮਝਣਾ ਸ਼ੁਰੂ ਕਰ ਦਿੰਦੇ ਨੇ ਕਿ ਯਾਰ ਇਹਦੀ ਕੀ ਜ਼ਿੰਦਗੀ ਬੰਦੇ ਦੀ।
ਰਾਈਟ। ਹੂੰ।
ਸੋ ਇਹ ਕਿਉਂ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਘੜੀ ਗਈ, ਕਿਵੇਂ ਇਹ ਸਾਰਾ ਨੈਰੇਟਿਵ ਸਿਰਜਿਆ ਗਿਆ ਪੰਜਾਬ ਦੇ ਅੰਦਰ ਕਿ ਸਾਡੇ ਬੱਚੇ ਜਿਹੜੇ ਖੇਤੀ ਨਾਲੋਂ ਟੁੱਟ ਗਏ ਨੇ।
ਹਾਂ।
ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜੇ ਅਸੀਂ ਪੰਜਾਬ ਨੂੰ ਆਪਾਂ ਕਿਸੇ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ, ਵੈਸੇ ਤਾਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ, ਪਰ ਜੇ ਆਪਾਂ ਹੋਰ ਅੱਗੇ ਡਿਵੈਲਪਮੈਂਟ ਕਰਨੀ, ਵਿਕਾਸ ਪੱਖੋਂ ਆਪਾਂ ਵੇਖਦੇ ਹਾਂ, ਤਾਂ ਫਿਰ ਸਾਨੂੰ ਆਪਣਾ ਖੇਤੀ ਨੂੰ ਆਪਾਂ ਨੂੰ ਮੇਨ ਜਿਹੜਾ ਬੇਸ ਮੰਨਣਾ ਹੀ ਪੈਣਾ।
ਹਾਂ। ਹੂੰ।
ਆਪਾਂ ਨੂੰ ਖੇਤੀ ਤੋਂ ਬਿਨਾਂ ਨਹੀਂ ਆਪਾਂ ਵਿਕਾਸ ਕਰ ਸਕਦੇ ਪੰਜਾਬ ਦੇ ਅੰਦਰ।
ਹੂੰ। ਹੂੰ ਤੁਸੀਂ ਤਾਂ ਦੋਨੋਂ ਚੀਜ਼ਾਂ ਦੇਖ ਲਈਆਂ ਸੁਖਜਿੰਦਰ, ਤੁਸੀਂ ਬਾਹਰ ਜਾ ਕੇ ਵੀ ਦੇਖ ਲਿਆ, ਉੱਥੇ ਕੰਮ ਕਰ ਕਰਕੇ ਵੀ ਦੇਖ ਲਿਆ, ਇੱਥੇ ਆ ਕੇ ਖੇਤੀ ਵੀ ਕਰਕੇ ਦੇਖ ਲਈ। ਜਿਹੜੀ ਇਹ ਧਾਰਨਾ ਬਣੀ ਹੋਈ ਆ ਕਿ ਖੇਤੀ ਲਾਹੇਵੰਦ ਧੰਦਾ ਨਹੀਂ ਰਹੀ, ਤੁਸੀਂ ਇਹਦਾ ਨਿਚੋੜ ਕੀ ਕੱਢਦੇ ਹੋ ਬਾਅਦ ਚ?
ਭਾਅ ਜੀ, ਖੇਤੀ ਲਾਹੇਵੰਦ ਧੰਦਾ ਹੈਗੀ ਹੈ, ਪਰ ਅਸੀਂ ਇਸ ਦਾ ਮਤਲਬ ਨਿਚੋੜ ਅਸਲ ਦੇ ਵਿੱਚ ਇਹਦਾ ਇਹੀ ਹੈ ਕਿ ਜਦੋਂ ਆਪਾਂ ਕੰਪੈਰੀਜ਼ਨ ਕਰਨਾ ਸ਼ੁਰੂ ਕਰ ਦਈਏ ਕਿ ਬੰਦਾ ਬਾਹਰ ਇੰਨਾ ਪੈਸਾ ਕਮਾਉਂਦਾ, ਇੱਥੇ ਇੰਨਾ ਕਮਾਉਂਦਾ, ਫਿਰ ਉਦੋਂ ਤੁਸੀਂ ਪੱਕੀ ਗੱਲ ਡਾਵਾਂਡੋਲ ਹੋਵੋਗੇ, ਹੈ ਨਾ।
ਹੂੰ। ਹੂੰ। ਹਾਂ।
ਉੱਥੇ ਜਾਵਾਂਗੇ ਆਪਾਂ, ਉੱਥੇ ਜ਼ਰੂਰ ਆਪਾਂ ਇੱਕ ਮਹੀਨੇ ਦਾ ਪੰਜ ਲੱਖ ਦਸ ਲੱਖ ਕਮਾ ਸਕਦੇ ਹਾਂ, ਪਰ ਜੇ ਤੁਸੀਂ ਇਹ ਚੀਜ਼ ਕਮਾ ਰਹੇ ਹੋ ਤਾਂ ਤੁਹਾਡੇ ਖਰਚੇ ਵੀ ਬਹੁਤ ਜ਼ਿਆਦਾ ਨੇ।
ਹੂੰ। ਹੂੰ।
ਪਰ ਜੇ ਪੰਜਾਬ ਦੀ ਆਪਾਂ ਗੱਲ ਕਰੀਏ, ਪੰਜਾਬ ਦੇ ਅੰਦਰ ਜੇ ਆਪਾਂ ਸਾਲ ਦਾ ਵੀ ਪੰਜ ਲੱਖ ਕਮਾ ਰਹੇ ਹਾਂ ਅਤੇ ਆਪਣੇ ਘਰ ਰਹਿ ਕੇ ਆਪਣੇ ਪਰਿਵਾਰ ਦੇ ਵਿੱਚ ਆਪਾਂ ਖਾਂਦੇ ਹਾਂ, ਤਾਂ ਮੈਨੂੰ ਲੱਗਦਾ ਪੰਜ ਲੱਖ ਵੀ ਸਾਡੇ ਲਈ ਸਫੀਸ਼ੀਐਂਟ, ਕਿਉਂਕਿ ਤੁਹਾਨੂੰ ਖਰਚੇ ਆਪਣੇ ਘੱਟ ਕਰਨੇ ਪੈਣਗੇ।
ਹੂੰ। ਹੂੰ।
ਹੁਣ ਆਪਾਂ ਨਜਾਇਜ਼ ਵੱਡੀਆਂ ਗੱਡੀਆਂ ਲੈ ਕੇ ਜਾਂ ਵੱਡੇ ਟਰੈਕਟਰ ਲੈ ਕੇ, ਫੋਰ ਬਾਏ ਫੋਰ ਟਰੈਕਟਰ ਲੈ ਕੇ ਆਪਾਂ ਖੇਤੀ ਕਰਾਂਗੇ ਤਾਂ ਫਿਰ ਤਾਂ ਤੁਹਾਨੂੰ ਪਤਾ ਖਰਚੇ ਵਧਣੇ ਹੀ ਨੇ।
ਹੂੰ। ਹਾਂ। ਹੂੰ।
ਪਰ ਜਿੰਨੀ ਕੁ ਤੁਹਾਡੀ ਖੇਤੀ ਜੇ ਉਹਦੇ ਮੁ- ਮੁਤਾਬਕ ਤੁਸੀਂ ਆਪਣਾ ਕੰਮ ਕਰੋ ਤਾਂ ਫਿਰ ਲਾਹੇਵੰਦ ਹੈਗਾ ਹੀ ਇਹ ਧੰਦਾ।
ਤੁਹਾਨੂੰ ਵੀ ਉੱਥੇ ਮਿਲਦੇ ਹੋਣਗੇ ਮੈਨੂੰ ਲੱਗਦਾ, ਤੁਹਾਡੇ ਸਰਕਲ ਦੇ ਵਿੱਚ ਕੰਮ ਕਾਰ ਕਰਦੇ ਆ ਜਿਹੜੇ ਆਪਦੀਆਂ ਜ਼ਮੀਨਾਂ ਵੀਹ ਵੀਹ ਤੀਹ ਤੀਹ ਕਿੱਲੇ ਛੱਡ ਕੇ ਤੇ ਬਾਹਰ ਕੰਮ ਕਰ ਰਹੇ ਨੇ।
ਹਾਂਜੀ ਬਿਲਕੁਲ ਭਾਜੀ, ਇੱਥੇ ਸਾਡੇ ਨਾਲ ਇੱਕ ਸੀਗੇ ਆਪਣੇ ਗੁਰਦਾਸਪੁਰ ਦੇ ਸੀ ਭਾਈ ਸਾਹਿਬ, ਉਹ ਆਪਣੀ ਚਾਲੀ ਕਿੱਲੇ ਜ਼ਮੀਨ ਛੱਡ ਕੇ ਆਏ ਸੀ ਉੱਥੇ।
ਅੱਛਾ।
ਅਤੇ ਉਹ ਅਚਾਨਕ ਹੀ ਮੇਰੇ ਨਾਲ ਗੱਲਬਾਤ ਹੋ ਗਈ ਅਤੇ ਮੈਂ ਉਹਨੂੰ ਦੱਸਿਆ ਕਿ ਮੈਂ ਜਾਣਾ ਅਤੇ ਉਹਨੇ ਮੈਨੂੰ ਪੁੱਛਿਆ ਕਿ ਕਿੰਨੀ ਕੁ ਤੁਹਾਡੀ ਜ਼ਮੀਨ, ਹੁਣ ਆਪਣੀ ਜ਼ਮੀਨ ਕੋਈ ਐਂ ਤਾਂ ਹੈ ਨਹੀਂ ਚਾਲੀ ਕਿੱਲੇ ਜ਼ਮੀਨ ਆ।
ਹੂੰ।
ਤਾਂ ਉਹਨੂੰ ਮੈਂ ਦੱਸਿਆ, ਉਹ ਕਹਿੰਦਾ ਯਾਰ ਮੇਰੀ ਤਾਂ ਚਾਲੀ ਕਿੱਲੇ ਜ਼ਮੀਨ ਹੈ।
ਅੱਛਾ।
ਮਤਲਬ ਉਹ ਬਹੁਤ ਜ਼ਿਆਦਾ ਇਸ ਚੀਜ਼ ਨੂੰ ਮਹਿਸੂਸ ਕਰਦਾ ਸੀ ਕਿ ਮੈਂ ਵਾਪਸ ਨਹੀਂ ਜਾ ਸਕਦਾ, ਪਤਾ ਨਹੀਂ ਕਿਹੜਾ ਘਰਦਿਆਂ ਦਾ ਬੋਝ ਹੈ ਜਾਂ ਸੁਸਾਇਟੀ ਦਾ।
ਹਾਂ। ਹਾਂ।
ਉਹ ਕਹਿ ਉਹ ਮਤਲਬ ਸੋਚ ਕੇ ਵੀ ਨਹੀਂ ਇਹ ਚੀਜ਼ ਸੋ ਮਤਲਬ ਸੋਚ ਵੀ ਨਹੀਂ ਸਕਦਾ ਕਿ ਮੈਂ ਵਾਪਸ ਜਾਵਾਂ।
ਹੂੰ।
ਸੋ ਉਹ ਤਾਂ ਬਹੁਤ ਵੱਡੇ ਵੱਡੇ ਉੱਥੇ ਪਰਿਵਾਰ ਬੈਠੇ ਨੇ ਜਿਹੜੇ ਦਿਹਾੜੀਆਂ ਕਰਦੇ ਨੇ ਵਿਚਾਰੇ।
ਹੂੰ।
ਹਾਂਜੀ।
ਬਾਕੀ ਇਹ ਚੀਜ਼ਾਂ ਅ, ਬਹੁਤ ਸਾਰੀਆਂ ਅੱਗੇ ਵੀ ਨਜ਼ਰ ਆਈਆਂ। ਤਾਂ ਜਿਵੇਂ ਅ, ਭੈਣੇ ਗੱਲਬਾਤ ਇਹਨਾਂ ਨੇ ਦੱਸੀ, ਬਹੁਤ ਸਾਰੇ ਲੋਕਾਂ ਦੀ ਜਾਂ ਪੇਰੈਂਟਸ ਦੀ ਕਹਿ ਲਓ ਕਿ ਇਹ ਮੈਂਟੈਲਿਟੀ ਹੋ ਗਈ ਕਿ ਸਾਡੇ ਅਸੀਂ ਤਾਂ ਬੱਚਿਆਂ ਖਾਤਰ ਚੱਲੇ ਹਾਂ ਬਾਹਰ, ਸਾਨੂੰ ਤਾਂ ਲੋੜ ਨਹੀਂ ਸੀ ਹੈਗੀ ਜਾਣ ਦੀ, ਅਸੀਂ ਸੋਚਦੇ ਹਾਂ ਕਿ ਬੱਚੇ ਸਾਡੇ ਉੱਥੇ ਸੈਟਲ ਹੋ ਜਾਣ। ਜਿਵੇਂ ਤੁਹਾਡਾ ਵੀ ਇੱਕ ਬੱਚਾ, ਤਾਂ ਇਹ ਬਤੌਰ ਅ, ਤੁਸੀਂ ਮਦਰ ਇਹ ਮਹਿਸੂਸ ਕਰਦੇ ਸੀਗੇ ਕਿ ਅ, ਵਾਕਈ ਬਾਹਰ ਜ਼ਿਆਦਾ ਗਰੋਥ ਹੈਗੀ ਆ ਜਾਂ ਬਾਹਰ ਬੱਚਿਆਂ ਦਾ ਫਿਊਚਰ ਜ਼ਿਆਦਾ?
ਨਹੀਂ ਨਹੀਂ, ਇੱਥੇ ਵੀ ਇੱਥੇ ਬੈਟਰ ਹੈ।
ਹੂੰ। ਹਾਂ।
ਇੱਥੇ ਅਸੀਂ ਮਤ ਉੱਥੇ ਨਾ ਲਾਈਫ ਜਿਹੜੀ ਬਹੁਤ ਰੇਸ ਜਿਹੀ ਲੱਗੀ ਹੋਈ ਹੈ।
ਅੱਛਾ।
ਇੱਥੇ ਉਹ ਚੀਜ਼ ਨਹੀਂ ਹੈਗੀ, ਇੱਥੇ ਸਾਡੇ ਕੋਲ ਖੁੱਲ੍ਹਾ ਟਾਈਮ ਹੈ।
ਹਾਂ। ਹੂੰ।
ਇੱਥੇ ਅਸੀਂ ਅਗਰ ਚਾਹੀਏ ਤਾਂ ਬੱਚੇ ਨੂੰ ਬਹੁਤ ਵਧੀਆ ਐਜੂਕੇਸ਼ਨ ਦੇ ਸਕਦੇ ਹਾਂ, ਬਹੁਤ ਵਧੀਆ ਸਕਿੱਲਸ ਦੇ ਸਕਦੇ ਹਾਂ, ਅਲੱਗ ਅਲੱਗ ਮਤਲਬ ਕਿ ਚੀਜ਼ਾਂ ਸਿਖਾ ਸਕਦੇ ਹਾਂ।
ਹੂੰ।
ਉੱਥੇ ਬਹੁਤ ਜ਼ਿਆਦਾ ਹੀ ਰੇਸ ਹੈ।
ਅੱਛਾ।
ਮੈਨੂੰ ਮੈਨੂੰ ਨਹੀਂ ਲੱਗਦਾ ਕਿ ਉੱਥੇ ਬੈਟਰ ਹੈ ਇੱਥੇ ਨਾਲੋਂ।
ਹਾਂ, ਉੱਥੇ ਵਧੀਆ ਲੱਗਦਾ ਸੀਗਾ ਰਹਿਣਾ ਕਿ ਜਾਂ ਇੱਥੇ ਵਧੀਆ ਲੱਗਦਾ?
ਨਹੀਂ, ਹੁਣ ਤਾਂ ਮੈਨੂੰ ਇੱਥੇ ਬਹੁਤਾ ਇੱਥੇ ਜ਼ਿਆਦਾ ਵਧੀਆ।
ਹਾਂ। ਕਹਿੰਦੇ ਸਾਫ਼ ਸਫਾਈ ਬਹੁਤ ਹੈ, ਮੁਲਕ ਬਹੁਤ ਸੋਹਣੇ ਨੇ, ਪਰ ਕਹਿੰਦੇ ਸਮਾਂ ਹੈ ਨਹੀਂ ਉੱਥੇ ਕਿਸੇ ਕੋਲ।
ਹਾਂਜੀ, ਸਮਾਂ ਸਮਾਂ ਬਿਲਕੁਲ ਨਹੀਂ ਹੈਗਾ।
ਹੂੰ।
ਸ ਬਹੁਤ ਬਿਜ਼ੀ ਬਿਜ਼ੀ ਨੇ ਆਪਣੀ ਆਪਣੀ ਲਾਈਫ 'ਚ।
ਹਾਂ।
ਕਦੀ ਹੈ ਕਿ ਕੋਈ ਤੁਸੀਂ ਵੀਕਐਂਡ 'ਤੇ ਮਿਲ ਲਓ ਤਾਂ ਮਿਲ ਲਓ, ਅਦਰਵਾਈਜ਼ ਨਹੀਂ।
ਹਾਂ।
ਜਾਂ ਤੁਸੀਂ ਗੁਰਦੁਆਰੇ ਸਾਹਿਬ ਗਏ, ਉੱਥੇ ਕਿਸੇ ਦਾ ਟਾਕਰਾ ਹੋ ਗਿਆ ਤਾਂ ਹੋ ਗਿਆ, ਅਦਰਵਾਈਜ਼ ਨਹੀਂ ਤੁਸੀਂ ਮਿਲ ਸਕਦੇ।
ਹਾਂ।
ਕਿ ਸੈਟ ਪਹਿਲਾਂ ਤਾਂ ਪੰਜ ਦਿਨ ਕੰਮ ਕਰਦੇ ਨੇ, ਫਿਰ ਸੈਟਰਡੇ ਸੰਡੇ ਤੁਸੀਂ ਘਰ ਦੇ ਕੰਮ ਕਰੋਗੇ, ਘਰ ਦੀ ਸਾਫ਼ ਸਫਾਈ ਕਰ ਲਈ, ਗਰੋਸਰੀ ਲਿਆਂਦੀ, ਬੱਚੇ ਨੂੰ ਜੇ ਤੁਸੀਂ ਐਕਸਟਰਾ ਐਕਟੀਵਿਟੀ ਕਰਵਾਉਣੀ ਹੈ ਤਾਂ ਉਹਦੇ ਵਾਸਤੇ ਤੁਸੀਂ ਜਾਂਦੇ ਹੋ, ਤਾਂ ਸੈਟਰਡੇ ਸੰਡੇ ਇਹਦੇ 'ਚ ਹੀ ਨਿਕਲ ਜਾਂਦਾ।
ਰਾਈਟ। ਹਾਂ। ਹਾਂ। ਰਾਈਟ। ਹੂੰ, ਵਾਕਈ ਸਮੇਂ ਦੀ ਉੱਥੇ ਘਾਟ ਹੈ। ਜਿੰਦਰ, ਜਿਵੇਂ ਫਿਰ ਬੱਚਿਆਂ ਦੇ ਫਿਊਚਰ ਦੀ ਗੱਲ ਕਰਦੇ ਨੇ ਪੇਰੈਂਟਸ, ਤੁਸੀਂ ਉੱਥੇ ਰਹਿ ਕੇ ਮਹਿਸੂਸ ਵੀ ਕੀਤਾ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਪੜ੍ਹ ਤਾਂ ਜਾਂਦੇ ਨੇ ਬੱਚੇ, ਪਰ ਆਪਦਾ ਕਲਚਰ ਔਰ ਵਿਰਸਾ ਭੁੱਲ ਜਾਂਦੇ ਨੇ। ਵਾਕਈ ਇਹ ਗੱਲ ਠੀਕ ਹੈ?
ਬਿਲਕੁਲ ਭਾਅ ਜੀ, ਇਹ ਚੀਜ਼ ਅਸਲ ਦੇ ਵਿੱਚ ਠੀਕ ਇਸ ਕਰਕੇ ਆ ਕਿਉਂਕਿ ਉੱਥੇ ਪੇਰੈਂਟਸ ਕੋਲ ਟਾਈਮ ਵਾਕਈ ਬਹੁਤ ਘੱਟ ਹੈ।
ਹੂੰ।
ਕਿਉਂਕਿ ਪੇਰੈਂਟਸ ਨੂੰ ਹੁੰਦਾ ਕਿ ਆਪਾਂ ਆਪਣੇ ਕੰਮ 'ਤੇ ਟਾਈਮ ਨਾਲ ਜਾਣਾ, ਉਸ ਤੋਂ ਬਾਅਦ ਇੰਨਾ ਜ਼ਿਆਦਾ ਉਹਨਾਂ 'ਤੇ ਖਰਚੇ ਦਾ ਜਿਹੜਾ ਬੋਝ ਏ ਉਹਨੂੰ ਉਹਨਾਂ ਨੇ ਬੀਅਰ ਕਰਨਾ ਅਤੇ ਬੱਚੇ ਵਿਚਾਰੇ ਹੁਣ ਕਈ ਪੇਰੈਂਟਸ ਜਿਹੜੇ ਟਾਈਮ ਦਿੰਦੇ ਨੇ ਉਹਨਾਂ ਨੇ ਤਾਂ ਮਤਲਬ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਆਪਣਾ ਕਲਚਰ ਦੱਸਿਆ, ਪਰ ਜਿਹਨਾਂ ਨੇ ਆਪਣੇ ਆਪਣਾ ਟਾਈਮ ਨਹੀਂ ਦਿੱਤਾ ਉੱਥੇ ਆਪਣੇ ਬੱਚਿਆਂ ਨੂੰ, ਉਹ ਤਾਂ ਬੱਚੇ ਫਿਰ ਨੈਚੁਰਲ ਗੱਲ ਆ ਕਿ ਉਹ ਆਪਣੀ ਲੀਹ ਤੋਂ ਪਰੇ ਚਲੇ ਚਲੇ ਜਾਣਗੇ ਫਿਰ।
ਹੂੰ। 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 ਬਤੌਰ ਨੌਜਵਾਨ ਤੁਸੀਂ ਕੀ ਸੋਚਦੇ ਹੋ ਕਿ ਜੇਕਰ ਬਾਹਰ ਨਾ ਜਾਣ ਬੱਚੇ, ਜਿਵੇਂ ਤੁਸੀਂ ਲਿਟਰੇਚਰ ਵੀ ਬਹੁਤ ਸਾਰਾ ਪੜ੍ਹਿਆ, ਤਾਂ ਕੀ ਹੋਣਾ ਚਾਹੀਦਾ ਕਿ ਬੱਚਿਆਂ ਨੂੰ ਕਿਹੋ ਜਿਹੀ ਟ੍ਰੇਨਿੰਗ ਦੇਣੀ ਚਾਹੀਦੀ ਹੈ ਜਾਂ ਬੱਚਿਆਂ ਨੂੰ ਅ, ਕਿਹੋ ਜਿਹੀ ਸਿੱਖਿਆ ਉਹਨਾਂ ਨੂੰ ਦੇਣੀ ਚਾਹੀਦੀ ਕਿ ਬੱਚੇ ਇੱਥੇ ਹੀ ਅਫਸਰ ਬਣ ਜਾਣ ਜਾਂ ਇੱਥੇ ਹੀ ਖੇਤੀਬਾੜੀ ਦੇ ਵਿੱਚ ਸਕਸੈਸਫੁਲ ਹੋ ਜਾਣ?
ਹਾਂਜੀ।
ਅਸਲ ਦੇ ਵਿੱਚ ਭਾਜੀ ਜਿਹੜਾ ਪੰਜਾਬ ਹੈ ਨਾ, ਪੰਜਾਬ ਪੰਜਾਬ ਦਾ ਮਸਲਾ ਹੀ ਹੋਰ ਹੈ ਇਸ ਟਾਈਮ 'ਤੇ।
ਹੂੰ
ਆਪਾਂ ਨੂੰ ਪਹਿਲਾਂ ਲੱਗਦਾ ਸੀ ਕਿ ਇੱਥੇ ਸਕਿੱਲਸ ਦੀ ਕਮੀ ਹੈ ਜਾਂ ਇੱਥੇ ਆਪਣੇ ਐਜੂਕੇਸ਼ਨ ਦੇ ਵਿੱਚ ਪ੍ਰੋਬਲਮ ਹੈ, ਇੱਦਾਂ ਦੀਆਂ ਸਮੱਸਿਆਵਾਂ ਲੱਗਦੀਆਂ ਸੀ ਆਪਾਂ ਨੂੰ ਪਹਿਲਾਂ ਕਿ ਆਪਣੇ ਸਕੂਲ ਦਾ ਜਿਹੜਾ ਕਰੀਕੁਲਮ ਹੈ ਉਹ ਨਹੀਂ ਠੀਕ ਹੈਗਾ ਜਾਂ ਯੂਨੀਵਰਸਿਟੀਜ਼ ਦਾ ਕਰੀਕੁਲਮ ਉਹ ਨਹੀਂ ਠੀਕ ਹੈਗਾ।
ਹੂੰ
ਅਸਲ ਦੇ ਵਿੱਚ ਜਿਹੜਾ ਪੰਜਾਬ ਏ, ਪੰਜਾਬ ਦੀ ਪੰਜਾਬ ਨੂੰ ਮਾਈਗ੍ਰੇਟ ਕਰਨ ਦੇ ਹੋਰ ਵੀ ਕਈ ਕਾਰਨ ਨੇ। ਜਿਵੇਂ ਆਪਾਂ ਉੱਨੀ ਸੌ ਚੁਰਾਸੀ ਦੀ ਗੱਲ ਕਰੀਏ ਤਾਂ ਉਹ ਜਿਹੜਾ ਜਾਣ ਬੁੱਝ ਕੇ ਜਿਹੜੀ ਸਿੱਖਾਂ ਦੀ ਜਿਹੜੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਪੰਜਾਬ ਨੂੰ ਨਸ਼ਿਆਂ ਵੱਲ ਧਕੇਲਿਆ ਗਿਆ, ਪੰਜਾਬ ਫਿਰ ਵੀ ਸਾਂਭ ਲਿਆ ਆਪਣੇ ਆਪ ਨੂੰ।
ਹੂੰ ਹਾਂ
ਹੁਣ ਇਸ ਟਾਈਮ ਜਿਹੜੀ ਤੀਸਰੀ ਆਪਣੇ 'ਤੇ ਮਾਰ ਪੈਂਦੀ ਪਈ ਏ ਕਿ ਪੰਜਾਬ ਨੂੰ ਇਹਨਾਂ ਨੇ ਮਾਈਗ੍ਰੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਸਾਰਾ ਕਿਸੇ ਤਰੀਕੇ ਨਾਲ ਮਾਈਗ੍ਰੇਟ ਇੱਥੋਂ ਹੋ ਜੇ, ਜਿਹੜੀ ਆਹ ਸਪੇਸ ਹੈ ਪੰਜਾਬ ਦੀ ਇਹਨਾਂ ਦੇ ਹੱਥੋਂ ਜਾ ਕੇ ਤੇ ਕਿਸੇ ਹੋਰ ਦੇ ਹੱਥ ਆ ਜੇ।
ਹੂੰ ਹਾਂ ਹੂੰ ਹੂੰ ਹੂੰ
ਇਹ ਅਸਲ 'ਚ ਮੁੱਦਾ ਹੀ ਆਹ ਚੱਲਦਾ ਪਿਆ।
ਹੂੰ
ਇਹ ਆਪਣੇ ਸਾਡੀਆਂ ਛੋਟੀਆਂ ਸਮਝਾਂ ਦੇ ਵਿੱਚ ਆਉਣ ਵਾਲੀ ਗੱਲ ਨਹੀਂ ਹੈਗੀ।
ਹੂੰ
ਆਪਾਂ ਕਿਉਂਕਿ ਕੋਈ ਵੀ ਬੰਦਾ, ਹੁਣ ਤੁਸੀਂ ਦੇਖੋ ਸਕਿੱਲਸ ਦੀ ਆਪਾਂ ਗੱਲ ਕਰੀਏ, ਹੁਣ ਆਪਾਂ ਆਪਾਂ ਖੇਤੀ ਕਰਦੇ ਹਾਂ ਤਾਂ ਇੰਨੇ ਜ਼ਿਆਦਾ ਆਪਣੇ ਕੋਲ ਤਕਨੀਕ ਆ ਗਈ ਸੰਦਾਂ ਦੇ ਵਿੱਚ ਹੀ, ਜਿਹੜੇ ਆਪਾਂ ਇੰਪਲੀਮੈਂਟਸ ਯੂਜ਼ ਕਰਦੇ ਹਾਂ ਖੇਤੀਬਾੜੀ ਦੇ ਵਿੱਚ, ਮਤਲਬ ਕਿਸੇ ਚੀਜ਼ ਦੀ ਪ੍ਰੋਬਲਮ ਹੀ ਨਹੀਂ ਹੈਗੀ।
ਹੂੰ ਹੂੰ ਹੂੰ
ਹੁਣ ਉਹ ਬਣਾ ਤਾਂ ਆਪਣੇ ਪੰਜਾਬ ਦੇ ਅੰਦਰ ਫੈਕਟਰੀਆਂ ਵਾਲੇ ਰਹੇ ਨੇ, ਇਹਦਾ ਮਤਲਬ ਸਕਿੱਲ ਸੈੱਟ ਬਹੁਤ ਜ਼ਿਆਦਾ ਹੈ।
ਹੂੰ ਹਾਂ
ਹੁਣ ਸੋਫਟਵੇਅਰ ਇੰਡਸਟਰੀ ਜਿਹੜੀ ਪੰਜਾਬ ਦੇ ਅੰਦਰ ਮੋਹਾਲੀ ਦੇ ਵਿੱਚ ਸਭ ਤੋਂ ਵੱਡੀ ਸੋਫਟਵੇਅਰ ਇੰਡਸਟਰੀ ਮੋਹਾਲੀ 'ਚ, ਠੀਕ ਹੈ, ਬੱਚੇ ਇੰਜੀਨੀਅਰ ਬਣ ਰਹੇ ਨੇ।
ਹਾਂ ਹੂੰ ਹੂੰ ਰਾਈਟ
ਸ ਮੇਰਾ ਬ੍ਰਦਰ ਹੈ, ਉਹਨਾਂ ਨੇ ਦੋ ਹਜ਼ਾਰ ਛੇ ਦੇ ਵਿੱਚ ਸੋਫਟਵੇਅਰ ਇੰਜੀਨੀਅਰਿੰਗ ਕੀਤੀ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਈ ਉਹਨਾਂ ਨੂੰ ਜੋਬਾਂ ਦੇ ਆਫਰ ਆਏ।
ਹੂੰ ਹਾਂ ਹੂੰ
ਸੋ ਕਹਿਣ ਦਾ ਮਤਲਬ ਇਹ ਸਾਰੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਬਹਾਨੇ ਨੇ ਆਪਣੇ ਜਿਨ੍ਹਾਂ ਨੇ ਬਾਹਰ ਜਾਣਾ ਉਹਨਾਂ ਕੋਲ।
ਹੂੰ
ਹੁਣ ਖੇਤੀ ਜਿਨ੍ਹਾਂ ਕੋਲ ਦਸ ਕਿੱਲੇ ਵੀ ਹੈਗੇ ਨੇ ਤਾਂ ਉਹ ਤਾਂ ਆਪਣੀ ਵੈਸੇ ਹੀ ਬਹੁਤ ਨੋਰਮਲ ਵੈਸੇ ਹੀ ਆਪਣੀ ਜ਼ਿੰਦਗੀ ਸੋਹਣੀ ਹੰਢਾ ਸਕਦਾ ਇੱਥੇ।
ਹੂੰ ਹੂੰ
ਅਤੇ ਇਹ ਤਾਂ ਛੋਟੇ ਛੋਟੇ ਬਹਾਨੇ ਨੇ ਕਿ ਸਾਡਾ ਕਰੀਕੁਲਮ ਖਰਾਬ ਹੈ। ਇਹ ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ ਜੇ ਬੱਚੇ ਦੀ ਸੁਰਤ ਦੇ ਵਿੱਚ ਪੰਜਾਬ ਹੈਗਾ ਹੈ, ਕਿ ਜਿਹੜਾ ਆਪਾਂ ਗੱਲ ਕਰਦੇ ਹਾਂ ਨਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਜੇ ਸਾਡੀ ਸੁਰਤ ਦੇ ਵਿੱਚ ਉਹ ਪੰਜਾਬ ਹੈਗਾ ਏ ਤਾਂ ਫਿਰ ਤਾਂ ਬੰਦਾ ਨਹੀਂ ਛੱਡ ਕੇ ਜਾਵੇਗਾ।
ਹੂੰ ਹਾਂ ਹੂੰ ਹੂੰ
ਫਿਰ ਉਹਨੂੰ ਭਾਵੇਂ ਕੋਈ ਮਿਲੀਅਨ ਡਾਲਰ ਦੇ ਦੇ, ਭਾਵੇਂ ਜੋ ਮਰਜ਼ੀ ਸਕਿੱਲ ਸੈੱਟ ਕਹਿ ਕਹਿ ਲਏ, ਜੋ ਮਰਜ਼ੀ ਕਹਿ ਲਵੇ, ਫਿਰ ਤਾਂ ਨਹੀਂ ਜਾਂਦਾ।
ਹੂੰ ਹੂੰ
ਪਰ ਜੇ ਆਪਾਂ ਜਾਣਾ, ਜੇ ਸਾਡੇ ਦਿਮਾਗ ਦੇ ਵਿੱਚ ਚਿੱਤ ਚੇਤੇ 'ਚ ਪਾ ਦਿੱਤੀ ਇਹ ਗੱਲ ਕਿ ਪੰਜਾਬ ਨਹੀਂ ਵਧੀਆ, ਫਿਰ ਤਾਂ ਤੁਸੀਂ ਜਿੰਨੇ ਮਰਜ਼ੀ ਇੱਥੇ ਲਾਲਚ ਦੇਈ ਜਾਓ, ਨਹੀਂ ਬੱਚੇ ਰਹਿਣਾ।
ਫਿਰ ਵਾਕਿਆ ਨਹੀਂ ਰਹਿ ਸਕਦਾ। ਮੈਨੂੰ ਯਾਦ ਆ ਗਿਆ, ਤੁਸੀਂ ਉਨੱਤੀ ਮਈ ਨੂੰ ਵਾਪਸੀ ਕੀਤੀ ਸੀ, ਦੱਸਿਆ।
ਹਾਂਜੀ ਹਾਂਜੀ।
ਉਨੱਤੀ ਮਈ ਨੂੰ ਵਾਪਸੀ ਕਰਨ ਦਾ ਕੀ ਰੀਜ਼ਨ ਸੀਗਾ?
ਉਨੱਤੀ ਮਈ ਨੂੰ ਵਾਪਸੀ ਇਸ ਕਰਕੇ ਕੀਤੀ ਸੀ ਕਿਉਂਕਿ ਉਸ ਦਿਨ ਸਾਡੇ ਬਹੁਤ ਹੀ ਹਰਮਨ ਪਿਆਰਾ ਜਿਹੜਾ ਸਾਡਾ ਗਾਇਕ ਸੀ, ਗਾਇਕ ਨਹੀਂ ਉਹ ਸਾਡੇ ਲਈ ਨਾਇਕ ਹੀ ਹੈ, ਜਿਹੜਾ ਸਿੱਧੂ ਮੂਸੇਵਾਲਾ, ਉਹਦਾ ਕਤਲ ਹੋਇਆ ਸੀ ਉਸ ਦਿਨ।
ਹੂੰ
ਆਪਾਂ ਉਸ ਟਾਈਮ ਇੰਗਲੈਂਡ ਸੀ ਜਦੋਂ ਉਹਨਾਂ ਦਾ ਮਰਡਰ ਹੋਇਆ ਸੀ ਇੱਥੇ ਸੜਕਾਂ 'ਤੇ, ਪੰਜਾਬ ਦੀਆਂ ਸੜਕਾਂ 'ਤੇ।
ਹੂੰ ਹੂੰ
ਅਤੇ ਉਸ ਚੀਜ਼ ਨੇ ਨੌਜਵਾਨੀ ਨੂੰ ਬਹੁਤ ਜ਼ਿਆਦਾ ਝੰਜੋੜਿਆ ਸੀ ਕਿ ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ ਉਹਦੇ ਨਾਲ ਇਸ ਤਰ੍ਹਾਂ ਹੁੰਦਾ।
ਹੂੰ
ਸੋ ਉਹ ਚੀਜ਼ ਨੇ ਬਹੁਤ ਜ਼ਿਆਦਾ ਇੰਪੈਕਟ ਕੀਤਾ ਸਾਡੀ, ਮਤਲਬ ਸਾਰੇ ਪੰਜਾਬ ਦੀ ਲਾਈਫ 'ਤੇ ਕੀਤਾ ਜਿੰਨਾ ਇਹ ਪੰਜਾਬੀ ਨੌਜਵਾਨ ਹੈ।
ਹੂੰ
ਅਤੇ ਮੈਂ ਫਿਰ ਜਦੋਂ ਡੇਟ ਫਾਈਨਲ ਕਰਦਾ ਸੀ ਤਾਂ ਮੈਨੂੰ ਲੱਗਦਾ ਸੀ ਕਿ ਚੱਲ ਮਹੀਨਾ ਕੁ ਕੰਮ ਹੋਰ ਕਰ ਲਈਏ, ਦੋ ਮਹੀਨੇ ਕੰਮ ਹੋਰ ਕਰ ਲਈਏ।
ਹਾਂ ਹੂੰ
ਕਿਉਂਕਿ ਗਰਮੀਆਂ ਦੇ ਵਿੱਚ ਕੰਮ ਖੁੱਲ੍ਹੇ ਹੁੰਦੇ ਨੇ ਇੰਗਲੈਂਡ 'ਚ ਖਾਸ ਕਰਕੇ।
ਰਾਈਟ।
ਅਤੇ ਫਿਰ ਮੇਰਾ ਮਨ ਬਣਿਆ ਕਿ ਯਾਰ ਜਿਹੜੇ ਬੰਦੇ ਏਡੇ ਏਡੇ ਵੱਡੇ ਸੈਕਰੀਫਾਈਸ ਕਰ ਗਏ ਪੰਜਾਬ ਦੇ ਲਈ, ਅਤੇ ਉਸ ਟਾਈਮ ਜਿਵੇਂ ਸਿੱਧੂ ਮੂਸੇਵਾਲੇ ਦਾ ਬਹੁਤ ਜ਼ਿਆਦਾ ਬੋਲਬਾਲਾ ਸੀ ਕਿਉਂਕਿ ਤਾਜ਼ਾ ਤਾਜ਼ਾ ਉਦੋਂ ਮਰਡਰ ਹੋਇਆ ਸੀ।
ਹਾਂ। ਹੂੰ। ਹੂੰ।
ਫਿਰ ਮੈਂ ਵੀ ਸੋਚਿਆ ਕਿ ਜਦੋਂ ਪਹਿਲੀ ਬਰਸੀ ਹੋਏਗੀ ਸਿੱਧੂ ਮੂਸੇਵਾਲੇ ਦੀ, ਮੈਂ ਵੀ ਉਸੇ ਦਿਨ ਹੀ ਆਪਣੇ ਪਿੰਡ ਪਹੁੰਚਣਾ।
ਅੱਛਾ।
ਅਤੇ ਤਾਂ ਕਰਕੇ ਫਿਰ ਮੈਂ ਉਨੱਤੀ ਮਈ ਚੂਜ਼ ਕੀਤੀ ਸੀ। ਉਹਦੇ ਨਾਲ ਇਹ ਵੀ ਹੋ ਗਿਆ ਕਿ ਚਲੋ ਮੇਰੇ ਲਈ ਡੇਟ ਜਿਹੜੀ ਫਾਈਨਲ ਕਰਨੀ ਬਹੁਤ ਜ਼ਿਆਦਾ ਸੌਖੀ ਹੋ ਗਈ ਕਿ ਮੈਂ ਫਾਈਨਲੀ ਆਪਣੀ ਡੇਟ ਸਿਲੈਕਟ ਕੀਤੀ ਜਿੱਦਣ ਟਿਕਟ ਬਣਾ ਕੇ ਆਪਣੇ ਘਰੇ ਪਹੁੰਚਿਆ।
ਹੂੰ।
ਫਿਰ ਮੈਂ ਤਾਂ ਕਰਕੇ ਉਨੱਤੀ ਮਈ ਚੂਜ਼ ਕੀਤੀ ਸੀ।
ਹੂੰ। ਆਖਰੀ ਸਵਾਲ ਹੈ ਮੇਰਾ, ਤੁਹਾਡੇ ਬਹੁਤ ਸਾਰੇ ਸਰਕਲ 'ਚ ਲੋਕ ਹੋਣਗੇ, ਤੁਹਾਡੀਆਂ ਇੰਟਰਵਿਊ ਬਹੁਤ ਸਾਰਿਆਂ ਨੇ ਦੇਖੀਆਂ ਹੋਣਗੀਆਂ, ਬੜਾ ਵੱਡਾ ਡਿਸੀਜਨ ਤੁਸੀਂ ਲਿਆ, ਤੁਹਾਡੇ ਤੋਂ ਇੰਸਪਾਇਰ ਹੋਏ ਨੇ ਲੋਕ, ਆਉਣਾ ਚਾਹੁੰਦੇ ਨੇ, ਰਿਵਰਸ ਮਾਈਗ੍ਰੇਸ਼ਨ ਹੋਣੀ ਚਾਹੀਦੀ ਹੈ?
ਹਾਂਜੀ। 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 ਬਿਲਕੁਲ ਭਾਅ ਜੀ, ਸੌ ਪਰਸੈਂਟ ਰਿਵਰਸ ਮਾਈਗ੍ਰੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਜੇ ਇਸ ਟਾਈਮ ਰਿਵਰਸ ਮਾਈਗ੍ਰੇਸ਼ਨ ਨਾ ਹੋਈ ਜਾਂ ਜਿਹੜਾ ਆਪਣਾ ਨੌਜਵਾਨ ਇੱਥੇ ਫਿਲਹਾਲ ਜਿਹੜਾ ਰਹਿ ਗਿਆ ਖਾਸ ਕਰਕੇ ਦੁਆਬੇ ਦੇ ਵਿੱਚ, ਤਾਂ ਇਹਦੀ ਜਿਹੜੀ ਡੈਮੋਗ੍ਰਾਫੀ ਆਪਾਂ ਗੱਲ ਕਰਦੇ ਹਾਂ ਉਹ ਬਿਲਕੁਲ ਡਿਫਰੈਂਟ ਹੋਏਗੀ ਅੱਜ ਤੋਂ ਦਸ ਪੰਦਰਾਂ ਸਾਲ ਬਾਅਦ।
ਹੂੰ।
ਜੇ ਤੁਸੀਂ ਮੰਨ ਕੇ ਚੱਲੋ, ਜੇ ਸਾਡੇ ਪਿੰਡਾਂ ਦੇ ਹਾਲਾਤ ਜਿਹੜੀ ਸਪੀਡ ਦੇ ਨਾਲ ਬਦਲ ਰਹੇ ਨੇ, ਜੇ ਇਸੇ ਸਪੀਡ ਦੇ ਨਾਲ ਬਦਲਦੇ ਰਹੇ ਤਾਂ ਮਤਲਬ ਪਿੰਡ ਸਾਡੇ ਪੰਜਾਬ ਦੇ ਪਿੰਡ ਨਹੀਂ ਰਹਿ ਜਾਣਗੇ।
ਹੂੰ। ਹੂੰ।
ਸਾਨੂੰ ਕਹਿਣਾ ਨਹੀਂ ਚਾਹੀਦਾ, ਫਿਰ ਜਿਹੜੀ ਅਸੀਂ ਸਪੇਸ ਖਾਲੀ ਕਰ ਰਹੇ ਇਹਨੂੰ ਕੋਈ ਨਾ ਕੋਈ ਤਾਂ ਭਰੇਗਾ।
ਹੂੰ।
ਠੀਕ ਹੈ ਜੀ। ਸੋ ਜੇ ਅੱਜ ਨਾ ਰਿਵਰਸ ਮਾਈਗ੍ਰੇਸ਼ਨ ਹੋਵੇ ਜਾਂ ਜਿਹੜੀ ਮਾਈਗ੍ਰੇਸ਼ਨ ਲਾਰਜ ਸਕੇਲ 'ਤੇ ਹੋ ਰਹੀ ਬੱਚਿਆਂ ਦੀ, ਖਾਸ ਕਰਕੇ ਨੌਜਵਾਨਾਂ ਦੀ, ਕੁੜੀਆਂ ਦੀ, ਮੁੰਡਿਆਂ ਦੀ, ਜੇ ਨਾ ਰੁਕੀ ਤਾਂ ਇਹਦੇ ਬਿਲਕੁਲ ਆਪਾਂ ਨੂੰ ਮਤਲਬ ਇਹਦੇ ਗਲਤ ਨਤੀਜੇ ਦੇਖਣੇ ਪੈਣਗੇ।
ਹੂੰ।
ਸੋ ਇਸ ਕਰਕੇ ਇਹ ਤਾਂ ਹੋਣੀ ਚਾਹੀਦੀ ਹੈ ਰਿਵਰਸ ਮਾਈਗ੍ਰੇਸ਼ਨ, ਅਤੇ ਜਿਹੜੇ ਬੱਚੇ ਨੇ ਇੱਥੇ ਸਾਡੇ ਨੌਜਵਾਨ ਰਹਿ ਗਏ ਨੇ, ਉਹਨਾਂ ਨੂੰ ਇੱਥੇ ਹੀ ਆਪਣੇ ਕੰਮ ਕਾਰ ਕਰਨੇ ਚਾਹੀਦੇ ਨੇ।
ਹੂੰ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।